Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama. Mister Whip, quick, clip, get the guns out. Dropping bodies in the place till the sun's out.
ਬਾਜ਼ਾਰ 'ਚੋਂ ਚੀਜ਼ਾਂ ਖਰੀਦਣ ਵੇਲੇ ਅਸੀਂ ਬਹੁਤ ਸਤਰਕ ਰਹਿੰਦੇ ਹਾਂ, ਬਹੁਤ ਚੁਸਤੀ ਨਾਲ ਕੰਮ ਲੈਂਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਚੀਜ਼ ਹੈ ਜਿਹੜੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਧੀਆ ਚੀਜ਼ ਹੈ ਜਿਹੜੀ ਉਹ ਸਸਤੀ ਪਵੇ। ਕਈ ਵਾਰੀ ਅਸੀਂ ਕਿਸੇ ਦੁਕਾਨ 'ਤੇ ਜਾਂਦੇ ਹਾਂ, ਉੱਥੇ ਕੋਈ ਪ੍ਰੋਡਕਟ ਦੋ ਸੌ ਰੁਪਏ ਦਾ ਹੁੰਦਾ ਤਾਂ ਸਾਨੂੰ ਦੁਕਾਨਦਾਰ ਆਫਰ ਕਰ ਦਿੰਦਾ ਕਿ ਇੱਕ ਪ੍ਰੋਡਕਟ ਦੋ ਸੌ ਰੁਪਏ ਦਾ, ਜੇ ਤੁਸੀਂ ਇਕੱਠੇ ਲਓਗੇ, ਤਿੰਨ ਪੀਸ ਲੈ ਲਓਗੇ ਤਾਂ ਤੁਹਾਨੂੰ ਪੰਜ ਸੌ ਰੁਪਏ ਦੇ ਪੈਣਗੇ। ਤਾਂ ਅਸੀਂ ਸੋਚ ਲੈਂਦੇ ਹਾਂ ਕਿ ਚਲੋ ਚੀਜ਼ ਯੂਜ਼ਫੁਲ ਹੈਗੀ ਹੈ, ਵਰਤੋਂ ਦੇ ਵਿੱਚ ਤਾਂ ਆ ਹੀ ਜਾਣੀ ਹੈ, ਅਤੇ ਆਪਾਂ ਤਿੰਨ ਲੈ ਲੈਂਦੇ ਹਾਂ। ਸਮਝਦਾਰੀ ਦਾ ਕੰਮ ਹੈ। ਪਰ ਸਾਡੀ ਇਸੇ ਸਮਝਦਾਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋਏ ਵੱਡੀਆਂ ਵੱਡੀਆਂ ਕੰਪਨੀਆਂ ਸਾਡੇ ਨਾਲ ਕਿਵੇਂ ਚੀਟ ਕਰ ਜਾਂਦੀਆਂ, ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਇੱਕ ਇਸ ਤਰ੍ਹਾਂ ਦੀ ਹੀ ਇੱਕ ਉਦਾਹਰਣ ਦੇਣ ਜਾ ਰਿਹਾ ਕਿ ਵੱਡੀਆਂ ਕੰਪਨੀਆਂ ਸਾਡੇ ਨਾਲ ਕਿਵੇਂ ਚੀਟ ਕਰਦੀਆਂ। ਆਹ ਇੱਕ ਪੇਸਟ ਹੈ ਕੋਲਗੇਟ। ਕੋਲਗੇਟ ਦੀ ਇਹ ਪੇਸਟ ਦਸ ਰੁਪਏ ਦੀ ਹੈ। ਦਸ ਰੁਪਏ ਦੇ ਵਿੱਚ ਸਾਨੂੰ ਸੋਲਾਂ ਗ੍ਰਾਮ ਪੇਸਟ ਹੈ ਜਿਹੜੀ ਉਹ ਮਿਲ ਰਹੀ ਹੈ। ਇਸ ਦੇ ਇਵਜ਼ ਦੇ ਵਿੱਚ ਜੇ ਅਸੀਂ ਛੇ ਪੇਸਟਾਂ ਖਰੀਦੀਏ ਇਹ ਵਾਲੀਆਂ, ਤਾਂ ਸਾਨੂੰ ਛਿਆਨਵੇਂ ਗ੍ਰਾਮ ਪੇਸਟ ਪਊਗੀ, ਨੀਅਰ ਅਬਾਊਟ ਸੌ ਗ੍ਰਾਮ। ਸੱਠ ਰੁਪਏ ਦੀਆਂ ਛੇ ਪੇਸਟਾਂ ਬਣਨਗੀਆਂ ਅਤੇ ਪੇਸਟ ਸਾਨੂੰ, ਸਾਡੇ ਕੋਲ ਪੇਸਟ ਹੈ ਜਿਹੜੀ ਉਹ ਸੌ ਗ੍ਰਾਮ ਪੇਸਟ ਆ ਜਾਣੀ ਹੈ ਸੱਠ ਰੁਪਏ ਦੇ ਵਿੱਚ। ਪਰ ਇਹ ਸਾਨੂੰ ਹੋਰ ਵੀ ਸਸਤੀ ਪੈਣੀ ਚਾਹੀਦੀ ਹੈ, ਤਾਂ ਅਸੀਂ ਇਹਦੇ ਮੁਤਾਬਕ ਰੇਟ ਬਣਾਇਆ ਕਿ ਜੇ ਦਸ ਰੁਪਏ ਦੀ ਪੇਸਟ ਹੈ, ਸੋਲਾਂ ਗ੍ਰਾਮ ਮਿਲਦੀ ਹੈ, ਤਾਂ ਸੱਠ ਰੁਪਏ ਦੀਆਂ ਛੇ ਪੇਸਟਾਂ 'ਚ ਸਾਨੂੰ ਛਿਆਨਵੇਂ ਗ੍ਰਾਮ ਪੇਸਟ ਮਿਲਣੀ ਚਾਹੀਦੀ ਹੈ। ਪਰ ਇਸ ਤੋਂ ਵੀ ਸਸਤੀ ਪੈਣੀ ਚਾਹੀਦੀ ਹੈ ਜਦੋਂ ਕਿ ਅਸੀਂ ਇੱਕ ਵੱਡੀ ਪੈਕਿੰਗ ਖਰੀਦਾਂਗੇ। ਸੱਠ ਰੁਪਏ ਦੇ ਇਵਜ਼ ਦੇ ਵਿੱਚ ਸਾਨੂੰ ਪੰਜਾਹ ਜਾਂ ਪਚਵੰਜਾ ਰੁਪਏ ਦੀ ਮਿਲੇ ਤਾਂ ਤਾਂ ਹੀ ਫਾਇਦਾ, ਠੀਕ ਹੈ। ਪਰ ਨਹੀਂ, ਅਸੀਂ ਇਸ ਤੋਂ ਵੀ ਅਲੱਗ ਤੁਹਾਨੂੰ ਦਿਖਾਉਂਦੇ ਹਾਂ ਕਿ ਜੇ ਅਸੀਂ ਸੌ, ਆਹ ਇੱਕ ਪੇਸਟ ਹੈ, ਇਹਦੇ ਵਿੱਚ ਸੌ ਗ੍ਰਾਮ ਪੇਸਟ ਹੈ, ਸੱਠ ਰੁਪਏ 'ਚ ਮਿਲਣੀ ਚਾਹੀਦੀ ਸਾਨੂੰ ਸੌ ਗ੍ਰਾਮ ਪੇਸਟ, ਪਰ ਇਹਦੇ ਵਿੱਚ ਸੌ ਗ੍ਰਾਮ ਪੇਸਟ ਦਾ ਇਹ ਪੈਕ ਹੈ, ਇਹ ਮਿਲ ਰਿਹਾ ਸਾਨੂੰ ਛਿਹੱਤਰ ਰੁਪਏ ਦਾ। ਇਹਦੇ ਵਿੱਚ ਜਿਹੜਾ ਮੈਕਸ ਫਰੈਸ਼ ਦਾ ਆਉਂਦਾ, ਉਹਦਾ ਪ੍ਰਿੰਟ ਹੈਗਾ ਅੱਸੀ ਤੋਂ ਪਚਾਸੀ ਰੁਪਏ, ਯਾਨੀ ਕਿ ਜਿਹੜੀ ਆਹ ਪੇਸਟ ਹੈਗੀ ਹੈ ਉਹ ਸਾਨੂੰ ਸੱਠ ਰੁਪਏ ਦੀ ਬਜਾਏ ਇੱਕ ਛਿਹੱਤਰ ਰੁਪਏ ਦੀ ਮਿਲ ਰਹੀ ਹੈ, ਯਾਨੀ ਕਿ ਸੋਲਾਂ ਰੁਪਏ ਦਾ ਸਾਡਾ ਜਿਹੜਾ ਉਹ ਨੁਕਸਾਨ ਹੈ, ਠੀਕ ਹੈ। ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਜਿਹੜਾ ਵੱਡਾ ਪੈਕ ਹੈ ਮੈਕਸ ਫਰੈਸ਼ ਦਾ, ਇਹ ਸਾਨੂੰ ਡੇਢ ਸੌ ਗ੍ਰਾਮ ਪੇਸਟ ਹੈ ਜਿਹੜੀ, ਡੇਢ ਸੌ ਗ੍ਰਾਮ ਦਾ ਪੈਕ ਹੈ, ਇਹ ਇੱਕ ਸੌ ਚਾਲੀ ਰੁਪਏ ਦੀ ਪੈ ਰਹੀ ਹੈ। ਜਦ ਕਿ ਜੇ ਅਸੀਂ ਆਹ ਦਸ ਪੇਸਟਾਂ ਖਰੀਦ ਲਈਏ ਸੌ ਰੁਪਏ ਦੀਆਂ, ਤਾਂ ਸਾਨੂੰ ਇੱਕ ਸੌ ਸੱਠ ਗ੍ਰਾਮ ਪੇਸਟ ਮਿਲੂਗੀ। ਸੌ ਰੁਪਏ ਦੇ ਵਿੱਚ ਸਾਨੂੰ ਇੱਕ ਸੌ ਸੱਠ ਗ੍ਰਾਮ ਪੇਸਟ ਮਿਲ ਰਹੀ ਹੈ ਅਤੇ ਇੱਕ ਸੌ ਚਾਲੀ ਦੇ ਰੁਪਏ ਦੇ ਵਿੱਚ ਸਾਨੂੰ ਡੇਢ ਸੌ ਗ੍ਰਾਮ ਪੇਸਟ ਮਿਲ ਰਹੀ ਹੈ, ਯਾਨੀ ਕਿ ਡੇਢ ਸੌ ਗ੍ਰਾਮ ਪੇਸਟ ਸਾਨੂੰ ਇੱਕ ਸੌ ਚਾਲੀ ਰੁਪਏ ਦੀ ਮਿਲ ਰਹੀ ਹੈ, ਜਦ ਕਿ ਜੇ ਅਸੀਂ ਆਹ ਦਸ ਸ਼ੀਸ਼ੀਆਂ ਖਰੀਦ ਲਈਏ ਤਾਂ ਸਾਨੂੰ ਸੌ ਰੁਪਏ ਦੇ ਵਿੱਚ ਇੱਕ ਸੌ ਸੱਠ ਗ੍ਰਾਮ ਪੇਸਟ ਮਿਲ ਰਹੀ ਹੈ। ਸੋ ਇਸ ਤਰ੍ਹਾਂ ਕਰਦੀਆਂ ਕੰਪਨੀਆਂ ਸਾਡੇ ਨਾਲ ਵੱਡੇ ਵੱਡੇ ਚੀਟ। ਤੇ ਜਾਗਦੇ ਰਹੋ, ਸਤਰਕ ਰਹੋ। ਵੱਡੇ ਵੱਡੇ ਮੋਲਾਂ ਦੇ ਵਿੱਚ ਜਾ ਕੇ ਅਸੀਂ ਵੱਡੇ ਵੱਡੇ ਪੈਕਟ ਦੇਖਦੇ ਹਾਂ, ਪਰ ਜੇ ਤੁਸੀਂ ਉਹਨਾਂ ਨੂੰ ਬਾਜ਼ਾਰ ਦੀਆਂ ਚੀਜ਼ਾਂ ਨਾਲ, ਛੋਟੀਆਂ ਚੀਜ਼ਾਂ ਦੇ ਨਾਲ ਕੰਪੇਅਰ ਕਰੋਗੇ ਤਾਂ ਤੁਸੀਂ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰੋਗੇ। ਮਿਲਦੇ ਹਾਂ ਇਸੇ ਤਰ੍ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸ਼ੁਕਰੀਆ, ਧੰਨਵਾਦ।